ਨੰਬਰ ਨੌਂ B T ਅੱਠ। ਪੁੰਨੂ ਤਾਂ ਤੈਨੂੰ ਘਰੇ ਹੀ ਦੇ ਕੇ ਗਿਆ ਹੋਊਗਾ ਸਾਰੇ kabutar। ਹਾਂ ਬਾਈ, ਘਰੇ ਹੀ ਦੇ ਕੇ ਗਏ ਸੀਗੇ ਦੇ ਦਿਨਾਂ 'ਚ, ਠੀਕ ਆ। ਮੋਟਰਸਾਈਕਲ ਦੀ ਲਾਈਟ ਵੀ ਖਰਾਬ ਹੋਈ ਹੋਈ ਸੀ ਤੇ ਫੇਰ ਵੀ ਦੇਖ ਲਓ, ਰਾਤ ਨੂੰ ਮੈਂ ਫੋਨ ਦੀ ਬੈਟਰੀ ਤੇ ਧੁੰਦ 'ਚ ਘਰੇ ਆਉਂਦਾ ਹੁੰਦਾ ਸੀ ਬਈ। ਇਹ ਚੈਨਲ ਚਲਾਉਣ ਪਿੱਛੇ ਬਹੁਤ ਕੁਝ ਕੀਤੇ ਬਈ। ਹਜੇ ਤਾਂ ਆਪਦੇ ਵਾਸਤੇ ਬੱਚੇ ਤਿਆਰ ਕਰੀ ਜਾਂਦੇ ਹਾਂ, ਕਿਉਂਕਿ ਵਿੱਚੋਂ ਕੁਛ ਕੁ ਬੱਚੇ ਪਹਿਲਾਂ ਹੈ ਨਾ ਵਿਆਹ ਕਰਕੇ ਤੇ ਕੰਮ ਹਿਸਾਬ ਲਾ ਲਓ, ਆਹ ਪਿਛਲੇ ਸੀਜ਼ਨ 'ਚ ਬਹੁਤ ਜਣੇ, ਬਹੁਤ ਮੇਰੇ ਭਰਾ ਬਾਜ਼ੀਆਂ ਜਿੱਤੇ ਨੇ, ਵਧਾਈਆਂ ਸਾਰੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਮੇਰੇ ਵੱਲੋਂ ਬਾਈ hapy newyear. ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਸਾਰੇ ਦੇ kabutar ਤੰਦਰੁਸਤ ਰਹਿਣ।
ਜੀ ਸਾਰਿਆਂ ਨੂੰ।
hapy newyear ਜੀ ਸਾਰਿਆਂ ਨੂੰ।
ਸੋ ਬਾਈ ਅੱਜ ਵਾਲੀ ਵੀਡੀਓ ਹੈ, ਚਲੋ ਮਹਾ ਬਣਾ ਦਈਏ। ਤੇ ਕਈ ਭਰਾਵਾਂ ਦੇ ਪੁਰਾਣੇ ਕਮੈਂਟ ਵੀ ਸੀ, ਨਵੇਂ ਕਮੈਂਟ ਵੀ ਸੀ, ਹਨਾ। ਸੋ ਸਾਰੇ ਭਰਾਵਾਂ ਦੇ ਨਾਮ ਵੀ ਲਵਾਂਗੇ, ਕਿਉਂ ਕਈ ਭਰਾ ਕਹਿੰਦੇ ਆ ਵੀ ਬਈ ਅਸੀਂ ਕਮੈਂਟ ਕਰਦੇ ਹੁੰਦੇ ਹਾਂ, ਤੂੰ ਸਾਡਾ ਨਾਂ ਨਹੀਂ ਲੈਂਦਾ। ਸੋ ਅੱਜ ਬਈ ਸਾਰਿਆਂ ਦੇ ਆਪਾਂ ਜਿੰਨੇ ਕੁ ਕਮੈਂਟ ਆਪਣੇ ਕੋਲੋਂ ਨਿਕਲੇ ਨੇ, ਹਨਾ, ਤੇ ਸਾਰਿਆਂ ਦਾ ਆਪਾਂ ਰਿਪਲਾਈ ਕਰਾਂਗੇ। ਤੇ ਵਿਜੇ ਕੁਮਾਰ ਹੈ ਬਾਈ ਪਹਿਲਾਂ, ਵਾਹ ਭਾਜੀ ਬਹੁਤ ਵਧੀਆ ਲੱਗਾ, ਤੁਹਾਡੀ ਵਾਈਫ ਤੁਹਾਡੇ ਨਾਲ ਪੂਰੀ ਹੈਲਪ ਕਰਦੀ ਹੈ, ਲਵ you ਵੀਰੇ, ਲਵ you to ਬਾਈ। ਸੋ ਬਹੁਤ ਵਧੀਆ ਬਾਈ, ਜਿਹੜੇ ਭਰਾ ਨਾਲ ਪੋਜ਼ੀਟਿਵ ਕਮੈਂਟ ਕਰਦੇ ਆ, ਇਹਦੇ ਨਾਲ ਬਾਈ ਘਰਦਿਆਂ ਨੂੰ ਵੀ ਖੁਸ਼ੀ ਹੁੰਦੀ ਆ, ਹਨਾ, ਵੀ ਸਾਨੂੰ ਸਾਡੇ ਭਰਾ ਨੇ ਜਿਹੜੇ ਹਨਾ ਚੰਗੇ ਕਮੈਂਟ ਕਰਦੇ ਆ। ਸੋ ਭਰਾ ਬਣ ਕੇ ਵਧੀਆ ਕਮੈਂਟ ਹੀ ਕਰਿਆ ਕਰੋ। ਤੇ ਦੂਜਾ ਬਾਈ ਹਰਵਿੰਦਰ ਸੰਧੂ ਵੀਰੇ, ਘਰ ਦੀ ਸਪੋਰਟ ਬਿਨਾਂ ਕੁਛ ਨਹੀਂ ਹੈਗਾ, ਉਨਾਹਠ ਗਿਆਰਾਂ ਵਾਲਾ ਬਾਈ ਬਹੁਤ ਘੈਂਟ ਬੰਦਾ, ਰੱਬ ਤੈਨੂੰ ਹਮੇਸ਼ਾ ਖੁਸ਼ ਰੱਖੇ, ਬਹੁਤ ਵਧੀਆ ਵੀਡੀਓ ਪਾਉਣਾ ਬਾਈ, ਗੋਡ ਬਲੇਸ you ਬਾਈ, ਬਹੁਤ ਬਹੁਤ ਧੰਨਵਾਦ ਤੇਰਾ ਤੇ ਲਵ you ਆ ਮੇਰੇ ਵੀਰੇ। ਤੇ ਹੁਣ ਹੈ ਬਾਈ ਜੱਸੂ, ਜੱਸੂ ਸਿੰਘ ਕਹਿੰਦਾ ਕਰਮਾਂ ਬਿਨਾਂ ਖੂਹ ਖਾਲੀ ਪਏ ਨੇ। ਤੇ ਬਈ ਕਰਮਾਂ ਬਿਨਾਂ ਤਾਂ ਹੈਗਾ, ਕਰਮ ਵੀ ਬਾਈ ਫੇਰ ਬਣਨਗੇ ਜੇ ਆਪਾਂ ਮਿਹਨਤ ਕਰਾਂਗੇ, ਹਨਾ। ਉਹੀ ਗੱਲ ਆ, ਜੇ ਆਪਾਂ ਉਹ ਪਾਣੀ ਵੀ ਪੀਣਾ ਤਾਂ ਆਪਾਂ ਨੂੰ ਗਲਾਸ ਚੱਕਣਾ ਪਊਗਾ, ਗਲਾਸ ਪਾਣੀ ਦਾ ਭਰਨਾ ਪਊਗਾ ਬਾਈ, ਠੀਕ ਆ। ਉਹੀ ਗੱਲ ਆ ਬਾਈ, ਜੇ ਮਿਹਨਤ ਕਰਾਂਗੇ ਤਾਂ ਕਰਮ ਵੀ ਫੇਰ ਹੀ ਬਣਨਗੇ, ਬੈਠਿਆਂ ਦੇ ਤਾਂ ਕਰਮ ਵੀ ਨਹੀਂ ਬਣਦੇ, ਹਨਾ। ਸੋ ਤੁਹਾਨੂੰ ਵੀ ਸਾਰੇ ਭਰਾਵਾਂ ਨੂੰ ਪਤਾ ਵੀ ਮੈਂ ਕਿੰਨੀ ਮਿਹਨਤ ਕਰਕੇ ਇੱਥੋਂ ਤੱਕ ਲੈ ਕੇ ਆਇਆ ਬਈ ਚੈਨਲ ਨੂੰ, ਹਨਾ। ਤੇ ਤੁਹਾਡੇ ਭਰਾਵਾਂ ਦੀ ਸਪੋਰਟ ਕਰਕੇ ਹੀ ਇੱਥੋਂ ਤੱਕ ਆਇਆ ਬਈ। ਆਪਣਾ ਇੰਸਟਾਗ੍ਰਾਮ 'ਤੇ ਵੀ ਬਹੁਤ ਸਪੋਰਟ ਕਰਦੇ ਹੋ, ਲਵ you ਆ ਸਾਰੇ ਭਰਾਵਾਂ ਨੂੰ। ਬਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ। ਦੂਜਾ ਬਾਈ ਆ ਬਾਈ ਦਾ ਨਾਂ ਨਹੀਂ ਪਤਾ ਕੀ ਲਿਖਿਆ ਹੋਇਆ, user C two five U Gill ਉਸਤਾਦ ਜੀ ਆਪਣਾ ਨੰਬਰ ਸੈਂਡ ਕਰਿਓ, ਗੁਲਸਤਾਨ ਜ਼ਿਲ੍ਹਾ ਨਕੌਰੀ ਆਪਣਾ ਨੰਬਰ ਸੈਂਡ। ਸੋ ਬਾਈ ਨੰਬਰ ਭਰਾ ਬਣ ਕੇ ਮੈਂ ਨਹੀਂ ਦੇ ਸਕਦਾ, ਕਿਉਂਕਿ ਇਕੱਲਾ ਬੰਦਾ ਹਨਾ, ਫੋਨ ਇੰਨੇ ਚੱਕੇ ਨਹੀਂ ਜਾਂਦੇ ਬਾਈ। ਤਾਂ ਕਰਕੇ ਆਪਾਂ ਜਿਹੜਾ ਇੰਸਟਾਗ੍ਰਾਮ ਆਪਣਾ, ਠੀਕ ਆ, ਉਹਦੇ 'ਤੇ ਕਹਿ ਦਿੰਦੇ ਆ ਬਾਈ, ਇੰਸਟਾਗ੍ਰਾਮ 'ਤੇ ਆਪਾਂ ਨੂੰ ਮੈਸੇਜ ਕਰ ਲਿਆ ਕਰੋ, ਗੱਲ ਕਰ ਲਿਆ ਕਰੋ। ਤੇ ਇੱਕ ਕਈ ਭਰਾ ਕਹਿ ਦਿੰਦੇ ਆ ਵੀ ਬਾਈ ਕਮੈਂਟਾਂ ਦਾ ਠੀਕ ਆ ਜਾਂ ਮੈਸੇਜਾਂ ਦਾ ਰਿਪਲਾਈ ਨਹੀਂ ਕਰਦਾ। ਸੋ ਜਿਹੜੇ ਜਿਹੜੇ ਭਰਾਵਾਂ ਦੀ ਬਈ ਮੇਰੇ ਨਾਲ ਗੱਲ ਹੁੰਦੀ ਹੈ, ਕੋਈ ਬਿਮਾਰੀ ਬਾਰੇ ਪੁੱਛਦੇ ਆ ਜਾਂ ਕੁਛ ਵੀ ਪੁੱਛਦੇ ਨੇ, ਉਹ ਭਰਾ ਕਮੈਂਟ ਜ਼ਰੂਰ ਕਰਨ ਵੀ ਹਾਂ ਵੀ ਗਿੱਲ ਰਿਪਲਾਈ ਕਰਦਾ ਕਿ ਨਹੀਂ ਕਰਦਾ। ਮੈਂ ਤੁਹਾਨੂੰ ਆਪਦਾ ਇੰਸਟਾਗ੍ਰਾਮ ਖੋਲ੍ਹ ਕੇ ਦਿਖਾ ਦੂੰਗਾ ਬਈ, ਪੰਜਾਹ ਪੰਜਾਹ ਮੈਸੇਜ ਉੱਤੇ ਪਏ ਹੁੰਦੇ ਆ, ਥੱਲੜੇ ਭਰਾ ਥੱਲੇ ਹੀ ਰਹਿ ਜਾਂਦੇ ਨੇ, ਤਾਂ ਕਰਕੇ ਠੀਕ ਆ ਕਈਆਂ ਭਰਾਵਾਂ ਦਾ ਰਿਪਲਾਈ ਨਹੀਂ ਹੁੰਦਾ।
ਤੇ ਇੱਕ ਆਹ Garden of Dreams, very good job, ਧੰਨਵਾਦ ਭਰਾ ਮੇਰਾ। ਆ ਇੱਕ ਭਰਾ ਆਪਣਾ ਦਵਿੰਦਰ ਰਾਏਪੁਰੀਆ, ਇਹ ਬਾਈ ਆਪਣੀ ਹਰੇਕ ਵੀਡੀਓ ਦੇਖਦਾ ਤੇ ਹਰੇਕ ਤੇ ਵਧੀਆ ਕਮੈਂਟ ਕਰਦਾ ਬਾਈ, ਲਵ you ਆ ਦਿਲੋਂ ਤੈਨੂੰ, ਠੀਕ ਹੈ, ਬਹੁਤ ਬਹੁਤ ਧੰਨਵਾਦ ਆ ਬਾਈ ਤੇਰਾ। ਯੂਜ਼ਰ ਸੀ ਟੂ ਫਾਈਵ ਉਹੀ ਭਰਾ, ਗਿੱਲ ਉਸਤਾਦ ਜੀ ਤੁਹਾਨੂੰ ਦਿਲੋਂ ਪਿਆਰ ਆ, ਧੰਨਵਾਦ ਬਾਈ, ਲਵ you to ਆ। ਗੌਰਵ ਸਹੋਤਾ ਭਰਾ ਨੇ ਦਿਲ ਭੇਜੇ ਸੀ, ਲਵ you ਆ ਬਾਈ। ਸਹਿਜ ਗਰੇਵਾਲ ਵੀਰ, ਬਾਜਰਾ ਪਹਿਲਾਂ ਧੋਣਾ ਨਹੀਂ, ਪੂਰੀ ਜਾਣਕਾਰੀ ਦਿਓ, ਕਿਵੇਂ ਕੁੱਟਣਾ ਹੈ ਬਾਜਰਾ, ਕਿਵੇਂ ਪਾਉਣਾ, ਏ ਟੂ ਜ਼ੈਡ। ਬਾਈ ਇਹਦੇ ਬਾਰੇ ਵੀ ਮੈਂ ਸਾਰਾ ਦੱਸਤਾ ਸੀਗਾ, ਠੀਕ ਹੈ। ਬਾਜਰੇ ਨੂੰ ਪਹਿਲਾਂ ਕੂੰਡੇ 'ਚ ਕੁੱਟ ਕੇ ਉਹਦੀ ਕੰਡ ਲਾ ਦਿਓ, ਕੰਡ ਲਾ ਕੇ ਉਸ ਤੋਂ ਬਾਅਦ ਉਹਨੂੰ ਹੱਥ ਨਾਲ ਮਲ ਕੇ ਉਸ ਤੋਂ ਬਾਅਦ ਜਿੰਨਾ ਬਾਜਰਾ ਹੋਊਗਾ, ਠੀਕ ਆ, ਉਨਾ ਕੁ ਦੁੱਧ ਪਾ ਕੇ ਉਹਨੂੰ ਕਾੜ ਦਿਓ, ਕਾੜ ਕੇ ਸਾਰਾ ਦੁੱਧ ਵਿੱਚ ਰਚ ਜੂ। ਉਸ ਤੋਂ ਬਾਅਦ ਬਾਜਰਾ ਥੱਲੇ ਲਾ ਲਿਓ, ਲਾ ਕੇ ਉਹਨੂੰ ਸੁਕਾ ਕੇ ਪਾ ਦਿਓ ਬਾਈ। Sukhwinder Singh nice video bro, ਧੰਨਵਾਦ ਬਾਈ। ਦੇਵ ਡੌਨ ਨਾਈਸ ਵੀਰ, ਧੰਨਵਾਦ ਬਾਈ। ਅਮਨ ਧਾਲੀਵਾਲ ਲਵ you ਆ ਬਾਈ ਤੈਨੂੰ। User P V seven D I love you bro, love you too ਭਰਾ। ਪਾਰਸ ਕੁਮਾਰ ਵੀਰ, ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਜਿਉਂਦੇ ਵਸਦੇ ਰੱਖਣ, ਧੰਨਵਾਦ ਬਾਈ ਦਿਲੋਂ ਤੈਨੂੰ। ਤੇ ਇੱਕ ਦੋ ਨਾ ਕਮੈਂਟ ਹੋਰ ਆਏ ਸੀ, ਉਹ ਵੀ ਤੁਹਾਨੂੰ ਮੈਂ ਦੇਖਦਾ ਜੇ ਵਿੱਚ ਮੈਨੂੰ ਲੱਭ ਜਾਣ, ਕਿਉਂ ਸਕਰੀਨਸ਼ਾਟ ਤਾਂ ਮਾਰ ਕੇ ਰੱਖੇ ਸੀ ਮੈਂ। ਸੋਮਨਾਥ ਗ੍ਰੇਟ ਵੀਰ, ਧੰਨਵਾਦ ਭਰਾ ਮੇਰਿਆ। ਪ੍ਰਦੀਪ ਕੁਮਾਰ ਮੋਲਾ, ਬਹੁਤ ਵਧੀਆ ਭਰਾ, ਧੰਨਵਾਦ ਵੀਰੇ। ਲੱਭੀ ਮਾਨ ਸਾਹਿਬ ਗਿੱਲ, ਬੱਚੇ ਲੈਣੇ ਸੀਗੇ, ਹੈਗੇ ਆ ਵੀਰੇ। ਬਈ ਹਜੇ ਤਾਂ ਆਪਦੇ ਵਾਸਤੇ ਬੱਚੇ ਤਿਆਰ ਕਰੀ ਜਾਂਦੇ ਹਾਂ, ਕਿਉਂਕਿ ਵਿੱਚੋਂ ਕੁਛ ਕੁ ਬੱਚੇ ਪਹਿਲਾਂ ਹੈ ਨਾ ਵਿਆਹ ਕਰਕੇ ਅਤੇ ਕੰਮ ਕਾਰ ਕਰਕੇ ਦੇਖੇ ਨਹੀਂ ਗਏ, ਕੁਛ ਕੁ ਬੱਚੇ ਵਿੱਚੋਂ ਬਿਮਾਰ ਹੋ ਗਏ ਸੀਗੇ, ਠੀਕ ਆ, ਤਾਂ ਕਰਕੇ ਹਜੇ ਬੱਚੇ ਘੱਟ ਆ। ਜਦੋਂ ਹੋਏ ਬਾਈ ਉਦੋਂ ਜ਼ਰੂਰ ਦੱਸ ਦੂੰਗਾ। ਅਤੇ ਇੱਕ ਮੇਰੇ ਭਰਾ ਮੈਨੂੰ ਜ਼ਰੂਰ ਦੱਸਿਓ ਕਿ ਮੇਰੇ ਵਿਆਹ ਵਾਲੀਆਂ ਵੀਡੀਓ ਪਈਆਂ ਨੇ ਬਈ, ਚੈਨਲ 'ਤੇ ਪਾਵਾਂ ਜਾਂ ਨਾ ਪਾਵਾਂ, ਕਮੈਂਟਾਂ 'ਚ ਜ਼ਰੂਰ ਦੱਸ ਦਿਓ ਮੈਨੂੰ, ਜੇ ਕਹੋਗੇ ਤਾਂ ਪਾ ਦੂੰਗਾ ਬਾਈ, ਠੀਕ ਆ। Sukhwinder Singh nice video bro, ਧੰਨਵਾਦ ਬਾਈ। ਅਤੇ ਸੋਨੂ ਸਿੰਘ ਬਹੁਤ ਵਧੀਆ ਗੱਲ ਹੈ ਜੀ, ਧੰਨਵਾਦ ਬਾਈ। ਸਾਹਿਲ ਮੱਟੂ ਬਹੁਤ ਵਧੀਆ ਇਨਸਾਨ ਆ ਬਾਪੂ ਜੀ, kabutarbazi ਦੇ ਪੁਰਾਣੇ ਖੁੰਡ ਨੇ। ਹਾਂ ਬਾਈ, ਇਹ ਬਾਪੂ ਸਰਜੀਤ ਜੀ ਦੀ ਗੱਲ ਕਰਦੇ ਸੀ, ਬਲਕੌਰ ਬਾਪੂ ਅਤੇ ਸਰਜੀਤ ਬਾਪੂ, ਉਹਨਾਂ ਦੀ ਵੀਡੀਓ ਬਣਾਈ ਸੀ, ਠੀਕ ਹੈ, ਅਤੇ ਉਹਦੇ 'ਤੇ ਕਮੈਂਟ ਆਇਆ ਹੋਇਆ, ਧੰਨਵਾਦ ਆ ਵੀਰੇ। ਅਤੇ ਇੱਕ ਅਮਨ ਔਲਖ ਇਕਤਾਲੀ ਤਰੇਹਠ, ਭਰਾਵੋ ਸਤਨਾਮ ਭਲਾਈ ਤੋਂ ਬਿਨਾਂ ਬਾਕੀ ਸਾਰਿਆਂ ਨੂੰ ਕੁਛ ਨਹੀਂ ਪਤਾ, ਅਤੇ ਇਹਨਾਂ ਵਿੱਚੋਂ ਇੱਕ ਬੰਦਾ ਠੀਕ ਹੈ। ਸੋ ਬਾਈ ਇਹ ਤੂੰ ਕਮੈਂਟ ਕੀਤਾ ਸੀ, ਚਲੋ ਮੈਂ ਮੰਨਦਾ ਵੀ ਉਹਨੇ ਕੁਛ ਵੀ ਕੀਤਾ ਹੋਊਗਾ, ਹੈ ਨਾ। ਸੋ ਭਰਾ ਬਣ ਕੇ ਐਵੇਂ ਨਹੀਂ ਕਮੈਂਟ ਕਰਕੇ ਕਿਸੇ ਨੂੰ ਮਾੜਾ ਨਹੀਂ ਬੋਲੀਦਾ ਹੁੰਦਾ। ਚਲੋ ਜਿਹਨੇ ਜੋ ਕਰਤਾ ਹੈ ਨਾ ਕਰਤਾ, ਹੁਣ ਆਪਾਂ ਨੂੰ ਨਹੀਂ ਨਾ ਪਤਾ ਬੰਦੇ ਨੇ ਕੀ ਕੀਤਾ ਜਾਂ ਕੀ ਸੀ, ਹੈ ਨਾ। ਆਪਾਂ ਨੂੰ ਸਹੀ ਲੱਗਿਆ ਆਪਾਂ ਵੀਡੀਓ ਬਣਾਤੀ ਬਾਈ। ਸੋ ਭਰਾ ਬਣ ਕੇ ਇਹੋ ਜਿਹੇ ਕਮੈਂਟ ਕਿਸੇ ਵਾਸਤੇ ਨਾ ਕਰਿਆ ਕਰੋ। ਜਗਸੀਰ ਘੁਮਾਨ, ਸਤਨਾਮ ਵਿਰਕ ਉਹਦੇ ਘਰੇ ਦਾ ਚਲੋ ਇਹ ਕਮੈਂਟ ਨਹੀਂ ਪੜ੍ਹਦਾ ਬਾਈ ਮੈਂ, ਕੋਈ ਇਹੋ ਜਿਹੇ ਹਿਸਾਬ ਨਾਲ ਹੀ ਇਹਨੇ ਕਿਸੇ ਬਜ਼ੁਰਗਾਂ ਬਾਰੇ ਕਿਹਾ ਹੋਇਆ, ਠੀਕ ਆ। ਅਤੇ ਇਹ ਪੁਰਾਣੇ ਕਮੈਂਟ ਨੇ ਬਾਈ ਕੁਛ ਕੁ ਜਿਹੜੇ ਵਿੱਚ ਪਏ ਸੀਗੇ। ਮਲਕੀਤ ਸਿੰਘ ਦਾ, ਵੀਰ ਜੀ ਪਾਣੀ ਦੀ ਫੋਟੋ ਦਿਖਾਈ ਨਹੀਂ ਦਿੰਦਾ। ਸੋ ਬਾਈ ਇਹ ਆਪਾਂ ਦੁਬਾਰਾ ਵੀਡੀਓ ਵੀ ਪਾਤੀ ਸੀ ਸਾਰੀ ਏ ਟੂ ਜ਼ੈਡ, ਠੀਕ ਆ। ਜੋ ਜੋ ਚੀਜ਼ਾਂ ਸੀਗੀਆਂ ਉਹ ਬਾਣੀ ਪਾਣੀ 'ਤੇ ਐਂ ਹਿਸਾਬ ਲਾ ਲਓ, ਪਿਛਲੇ ਸੀਜ਼ਨ 'ਚ ਬਹੁਤ ਜਣੇ, ਬਹੁਤ ਮੇਰੇ ਭਰਾ ਬਾਜ਼ੀਆਂ ਜਿੱਤੇ ਨੇ, ਵਧਾਈਆਂ ਸਾਰਿਆਂ ਨੇ ਦੇਤੀਆਂ, ਪਰ ਵੀਡੀਓ ਬਣਾ ਕੇ ਨਹੀਂ ਪਾਈ ਕਿਸੇ ਨੇ, ਹੈ ਨਾ। ਸੋ ਆਹ ਭਰਾ ਹੈ ਆਪਣਾ, ਇਹ ਇੰਸਟਾਗ੍ਰਾਮ 'ਤੇ ਵੀ ਆਪਣੇ ਨਾਲ ਗੱਲ ਕਰਦਾ ਹੁੰਦਾ, ਠੀਕ ਹੈ। ਅੱਜ ਵੀ ਇਹ ਭਰਾ ਨੇ ਗੱਲ ਕੀਤੀ ਸੀਗੀ, ਜੱਸਾ ਸਿੰਘ ਬਾਈ, ਜਿਹਨੂੰ ਵੀ ਗਿੱਲ ਬਾਈ ਦੀਆਂ ਵੀਡੀਓ ਨਹੀਂ ਪਸੰਦ ਉਹ ਨਾ ਦੇਖਣ, ਠੀਕ ਹੈ। ਜਿਹਨੇ kabutar ਨਾਲ ਪਿਆਰ ਆ ਉਹਨਾਂ 'ਤੇ ਕੁਛ ਸਿੱਖਣ ਨੂੰ ਹੀ, ਬਾਕੀ ਗਿੱਲ ਬਾਈ ਤੂੰ ਕੁਛ ਖਿੱਚ ਕੇ ਰੱਖ ਕੰਮ, ਵਾਹਿਗੁਰੂ ਮਿਹਰ ਕਰੇ। ਬਹੁਤ ਬਹੁਤ ਧੰਨਵਾਦ ਬਾਈ, ਦਿਲੋਂ ਪਿਆਰ ਆ ਤੈਨੂੰ। ਪਾਰਸ ਕੁਮਾਰ ਵੀਰ, ਵਾਹਿਗੁਰੂ ਜੀ ਤੁਹਾਨੂੰ ਜਿਉਂਦੇ ਵਾਸਤੇ ਰੱਖਣ। ਇਹ ਪਹਿਲਾਂ ਹੀ ਆਇਆ ਸੀ ਕਮੈਂਟ। ਅਤੇ ਇੱਕ ਭਰਾ ਹੈ ਆਪਣਾ ਸੁੱਖਾ ਰਾਈਆਂ ਵਾਲਾ, ਠੀਕ ਹੈ ਬਾਈ, ਗਿੱਲ ਹੀ ਆ ਉਹ ਵੀ, ਠੀਕ ਹੈ। ਅਤੇ ਸ਼ਾ ਸ਼ਾਇਰ ਵੀ ਨੇ ਉਹ, ਠੀਕ ਹੈ, ਅਤੇ ਸ਼ਾਇਰੀ ਵੀ ਕਰਦੇ ਨੇ, ਅਤੇ ਬਾਈ ਆਪਣੀਆਂ ਵੀਡੀਓ 'ਤੇ ਕਮੈਂਟ ਵੀ ਕਰਦੇ ਹੁੰਦੇ, ਵੀਡੀਓ ਦੇਖਦੇ ਹੁੰਦੇ ਆ। ਦਿਲੋਂ ਪਿਆਰ ਆ ਬਾਈ ਗਿੱਲ ਬਾਈ ਤੈਨੂੰ, ਵੈਰੀ ਗੁੱਡ ਬ్రో, ਧੰਨਵਾਦ ਆ ਬਾਈ। ਓਮ ਪ੍ਰਕਾਸ਼ ਨਾਈਸ ਬਾਬਾ ਜੀ, ਧੰਨਵਾਦ ਵੀਰੇ। ਇੱਕ ਮੈਂ ਆਹ ਹੁਣ ਕਮੈਂਟ ਪੜ੍ਹ ਕੇ ਦੱਸਦਾ ਤੁਹਾਨੂੰ, ਅੰਮ੍ਰਿਤਪਾਲ ਬਾਈ ਦਾ ਆਇਆ ਹੋਇਆ, ਬਾਈ ਤੇਰੇ ਦਿਲ 'ਚ ਬੇਈਮਾਨੀ ਆ ਗਈ, ਪਾਣੀ ਤੋਂ ਚੰਗੀ ਤਰ੍ਹਾਂ ਦਿਖਾਇਆ ਨਹੀਂ। ਬਾਈ ਤੂੰ ਪਾਣੀ ਦੀ ਗੱਲ ਕਰਦਾ, ਮੈਂ ਪਾਣੀ ਦਾ ਏ ਟੂ ਜ਼ੈਡ ਸਾਰਾ ਪਾਤਾ ਸੀਗਾ, ਠੀਕ ਹੈ। ਜੋ ਵੀ ਚੀਜ਼ ਸੀ ਉਹਦੇ ਪਿੱਛੇ ਮੇਰੇ ਨਾਲ ਲੜਾਈ ਵੀ ਕਈ ਭਰਾਵਾਂ ਦੀ ਹੋਈ ਸੀ ਵੀ ਤੂੰ ਕਿਉਂ ਪਾਣੀ ਪਾਇਆ, ਪਰ ਤੁਹਾਡੇ ਭਰਾਵਾਂ ਕਰਕੇ ਮੈਂ ਉਹ ਪਾਣੀ ਪਾਇਆ ਸੀ ਬਾਈ, ਅਤੇ ਉਹ ਪਾਣੀ ਦਾ ਰਿਜ਼ਲਟ ਵੀ ਸੀ, ਮੈਂ ਆਪ ਵੀ ਵਰਤਿਆ ਸੀ। ਸੁੱਖਾ ਸ਼ਰਮਾ ਕਹਿੰਦਾ ਬਾਈ ਖੁੱਡੇ ਤਾਂ ਪਾ ਲਏ, ਹੁਣ ਹੂਟਰ ਵੀ ਲਵਾ ਲਈ। ਜ਼ਰੂਰ ਬਾਈ, ਹੂਟਰ ਤਾਂ ਕੀ ਕੈਮਰਾ ਤਾਂ ਲਵਾਇਆ ਹੋਇਆ, ਠੀਕ ਆ, ਹੂਟਰ ਹੂਟਰ ਰਹਿੰਦੇ ਆ, ਬਾਕੀ ਰਾਤ ਨੂੰ ਆਪ ਹੀ ਹੂਟਰ ਆ ਬਾਈ, ਠੀਕ ਆ। ਸਵੇਰੇ ਚਾਰ ਵਜੇ ਮੈਂ ਸੌਂਦਾ, ਉਦੋਂ ਨੂੰ ਮਾਤਾ ਉੱਠ ਖੜ੍ਹਦੇ ਨੇ, ਠੀਕ ਆ। ਇਹ ਆਪਣੇ ਖੁੱਡਿਆਂ ਵਾਲੀ ਵੀ ਉਹਦੇ 'ਤੇ ਆਇਆ ਸੀਗਾ ਜਦੋਂ ਆਪਾਂ ਖੁੱਡੇ ਪਾਏ ਨੇ। Sukhi Chahal, Balvir Singh very nice bro, ਧੰਨਵਾਦ ਬਾਈ। ਲੱਕੀ ਸਿੰਘ, ਕੁਝ ਰਹਿ ਗਿਆ ਲੱਗਦਾ ਸ਼ਾਇਦ ਬਈ, ਜੇ ਰਹਿ ਗਿਆ ਹੋਇਆ ਤਾਂ ਅਗਲੀ ਵੀਡੀਓ 'ਚ ਪਾ ਦਾਂਗੇ, ਕੋਈ ਚੱਕਰ ਨਹੀਂ ਜੇ ਕਿਸੇ 'ਚ ਕੁਝ ਰਹਿ ਵੀ ਗਿਆ ਹੋਇਆ, ਪਰ ਇਹ ਪੁਰਾਣੇ ਕਮੈਂਟ ਨੇ, ਠੀਕ ਆ। ਜਿਹੜੇ ਇੱਕ ਦੋ ਕਮੈਂਟ ਸੀਗੇ ਹਾਂ, ਸੁਖਵੰਤ ਧਲੇਰ, ਬਹੁਤ ਵਧੀਆ ਜਾਣਕਾਰੀ ਦਿੰਦਾ ਵੀਰ, ਗੁ ਗੁੱਡ ਬਾਈ, ਸਲੂਟ ਹੈ ਦਿਲੋਂ, ਲਵ you love you to ਆ ਭਰਾ ਮੇਰਿਆ। Mehraj pigeon club number one ਬਾਈ ਜੀ, ਧੰਨਵਾਦ ਵੀਰੇ। ਗੁਰਚਰਨ ਸਿੰਘ ਚੰਨਾ ਸਰਾ ਬ੍ਰਹਮਪੁਰੀਆਂ ਬਾਈ, ਲੰਮੀਆਂ ਉਮਰਾਂ ਬਖਸ਼ੀ ਮਾਲਕਾ, ਧੰਨਵਾਦ ਭਰਾ।
ਪ੍ਰਦੀਪ ਕੁਮਾਰ ਹਾਰਡ ਵਰਕ ਹੈ ਬਾਈ। ਹਾਂਜੀ ਬਾਈ, ਦੇ ਇੱਥੋਂ ਤੱਕ ਆਇਆ ਬਾਈ ਤੁਹਾਡੇ ਭਰਾਵਾਂ ਦੀ ਸਪੋਰਟ ਕਰਕੇ ਹੀ ਆਇਆ, ਨਹੀਂ ਪਹਿਲਾਂ ਖੁੱਡੇ ਵੀ ਤੁਸੀਂ ਦੇਖੇ ਸੀ, ਪਹਿਲਾਂ ਆਪਣਾ ਕੰਮਕਾਰ ਵੀ ਦੇਖਿਆ ਸੀ, ਠੀਕ ਆ। ਤੁਸੀਂ ਯਕੀਨ ਨਹੀਂ ਮੰਨਣਾ ਬਾਈ, ਜਦੋਂ ਚੈਨਲ ਮੈਂ ਸ਼ੁਰੂ ਕੀਤਾ ਠੰਡ ਦੇ ਦਿਨਾਂ 'ਚ, ਠੀਕ ਆ, ਮੋਟਰਸਾਈਕਲ ਦੀ ਲਾਈਟ ਵੀ ਖਰਾਬ ਹੋਈ ਹੋਈ ਸੀ ਅਤੇ ਫੇਰ ਵੀ ਦੇਖ ਲਓ ਰਾਤ ਨੂੰ ਮੈਂ ਫੋਨ ਦੀ ਬੈਟਰੀ 'ਤੇ ਧੁੰਦ 'ਚ ਘਰੇ ਆਉਂਦਾ ਹੁੰਦਾ ਸੀ ਬਈ। ਇਹ ਚੈਨਲ ਚਲਾਉਣ ਪਿੱਛੇ ਬਹੁਤ ਕੁਛ ਕੀਤਾ ਹੈ ਨਾ ਤੁਹਾਡੇ ਭਰਾਵਾਂ ਦੀ ਸਪੋਰਟ ਪਿੱਛੇ, ਠੀਕ ਆ। ਅਤੇ ਹੁਣ ਤੁਸੀਂ ਤੁਹਾਡੇ 'ਤੇ ਆ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਫੁੱਲ ਸਪੋਰਟ ਕਰਿਆ ਕਰੋ। ਅਜੈਬ ਸਿੰਘ, ਸਤਿ ਸ਼੍ਰੀ ਅਕਾਲ ਗਿੱਲ ਬਾਈ, ਪੀ ਵੀ ਇਕੱਤੀ ਵਾਲੇ, ਸਤਿ ਸ਼੍ਰੀ ਅਕਾਲ ਆ ਬਾਈ। ਬਹੁਤ ਦਿਲੋਂ ਪਿਆਰ ਆ ਭਰਾ ਨੂੰ, ਕਿਉਂਕਿ ਆਪਣੀ ਹਰੇਕ ਵੀਡੀਓ ਦੇਖਦਾ ਵੀ ਆ ਅਤੇ ਕਮੈਂਟ ਵੀ ਕਰਦਾ। ਅਮਨ ਧਾਲੀਵਾਲ ਵੀਰ, ਮਿੱਟੀ ਸਾਰੇ ਕਬੂਤਰਾਂ ਲਈ ਜਾਂ ਸਿਰਫ ਜੋੜਿਆਂ ਵਾਲਿਆਂ ਕਬੂਤਰਾਂ ਨੂੰ ਹੀ ਪਾ ਸਕਦੇ ਹਾਂ? ਬਾਈ ਮਿੱਟੀ ਦਾ ਕੋਈ ਨੁਕਸਾਨ ਨਹੀਂ ਹੁੰਦਾ, ਮਿੱਟੀ ਆਪਾਂ ਉੱਡਣ ਵਾਲੇ ਕਬੂਤਰਾਂ ਨੂੰ ਵੀ ਪਾ ਸਕਦੇ ਹਾਂ ਆਹ ਟਾਈਮ 'ਚ, ਆਹ ਸਰਦੀਆਂ 'ਚ, ਹੈ ਨਾ। ਕਿਉਂ ਮਿੱਟੀ ਨਾਲ ਐਂ ਕੀ ਆ, ਤੁਸੀਂ ਆਹ ਊਂ ਦੇਖ ਲਿਓ ਆਪਣੇ ਕੱਚੇ ਖੁੱਡੇ ਹੁੰਦੇ ਆ, ਥੱਲੇ ਮਿੱਟੀ 'ਚ ਮੂੰਹ ਮਾਰਨਗੇ ਹੀ ਮਾਰਨਗੇ ਕਬੂਤਰ ਬਾਈ, ਠੀਕ ਆ। ਮਿੱਟੀ ਖਾਂਦੇ ਹੀ ਖਾਂਦੇ ਆ, ਇੱਦੋਂ ਵਧੀਆ ਆਪ ਮਿੱਟੀ ਬਣਾ ਕੇ, ਠੀਕ ਆ, ਪਾ ਦਿਆ ਕਰੋ। ਬਾਕੀ ਹੁਣ ਅੱਗੇ ਫੇਰ ਵੀਡੀਓ ਬਣਾਵਾਂਗੇ ਆਪਾਂ ਮਿੱਟੀ 'ਚ ਜਿਹੜਾ ਕੁਛ ਵੀ ਪਾਵਾਂਗੇ ਨਾ ਤੁਹਾਡੇ ਭਰਾਵਾਂ ਦੇ ਸਾਹਮਣੇ ਦਿਖਾਵਾਂਗੇ, ਠੀਕ ਆ। ਮਿੱਟੀ ਬਹੁਤ ਜ਼ਿਆਦਾ ਚੰਗੀ ਵੀ ਆ ਬਾਈ, ਜੋੜਿਆਂ ਵਾਲਿਆਂ ਨੂੰ ਤਾਂ ਬਾਹਲੀ ਚੰਗੀ ਆ ਆਂਡਿਆਂ ਊਂਡਿਆਂ ਵਾਸਤੇ, ਠੀਕ ਆ। ਕਬੂਤਰ ਸਹੀ ਰਹਿੰਦਾ, ਤੰਦਰੁਸਤ ਰਹਿੰਦਾ, ਕੈਲਸ਼ੀਅਮ ਹੁੰਦਾ ਹੈ ਨਾ ਮਿੱਟੀ 'ਚ, ਤਾਂ ਕਰਕੇ ਹੀ ਕਬੂਤਰ ਕਦੇ ਦੇਖ ਲਓ ਤੁਸੀਂ ਖੁੱਡਿਆਂ 'ਚ ਐਂ ਹਿਸਾਬ ਲਾ ਲਓ ਵੀ ਟੋਏ ਹੀ ਪਾ ਦਿੰਦੇ ਨੇ। ਹੂੰ ਆਹ ਪਿੱਛੇ ਲੱਗ ਹੀ ਰਹੇ ਨੇ ਬਾਈ, ਦੇਖ ਲਓ ਮਿੱਟੀ 'ਤੇ ਲੱਗ ਰਿਹਾ, ਠੀਕ ਆ। ਦਾਣਾ ਪਾਇਆ ਹੋਇਆ, ਦਾਣੇ 'ਤੇ ਘੱਟ ਮੂੰਹ ਮਾਰਦੇ ਆ ਅਤੇ ਮਿੱਟੀ 'ਤੇ ਵੱਧ ਮਾਰਦੇ ਆ। ਨਾ ਨਹੀਂ ਨਿਕਲਦਾ। ਸਿਮਰ ਕਰਾਲ, ਲਵ you ਹੈ ਬ్రో, ਧੰਨਵਾਦ ਬਾਈ, ਲਵ you to ਹੈ। ਏ ਕੇ ਸਾਹਿਬ ਬਾਈ, ਟੈਨਸ਼ਨ ਨਹੀਂ ਲੈਣੀ, ਅਗਲੀ ਬਾਜੀ ਕੋਈ ਨਹੀਂ ਛੱਡ, ਨਹੀਂ ਸਾਰੀਆਂ ਬਾਜ਼ੀਆਂ ਛੱਡ ਛੱਡਣੀਆਂ ਨੇ ਅਸੀਂ। ਹਾਂ ਬਾਈ, ਛੱਡਣੀਆਂ ਹੀ ਛੱਡਣੀਆਂ ਨੇ। ਇਹ ਭਰਾ ਮੈਂ ਫਰਾਂਸ ਤੋਂ ਜੁੜਿਆ ਹੋਇਆ ਮੇਰਾ ਭਰਾ, ਠੀਕ ਆ। ਅਤੇ ਉਹ ਭਰਾ ਦਾ ਕਮੈਂਟ ਆ ਬਾਈ, ਅਤੇ ਆਪਣੇ ਨਾਲ ਵਧੀਆ ਸਪੋਰਟ ਵੀ ਕਰਦਾ ਹੈ ਨਾ, ਆਪਣੇ ਨਾਲ ਦਿਲੋਂ ਪਿਆਰ ਵੀ ਹੈ। ਅਤੇ ਇੱਕ ਗੱਲ ਹੋਰ, ਮੈਂ ਜਿਹੜੇ ਜਿਹੜੇ ਭਰਾ ਮੈਨੂੰ ਸਪੋਰਟ ਵੀ ਕਰਦੇ ਆ ਹੈ ਨਾ, ਗੱਲਬਾਤ ਵੀ ਕਰਦੇ ਆ, ਠੀਕ ਆ, ਜਿਵੇਂ ਫੌਜੀ ਬਾਈ ਵੱਲੋਂ ਹੋ ਗਿਆ, ਠੀਕ ਆ, ਬਾਪੂ ਵੱਲੋਂ ਦਾ ਭਤੀਜਾ, ਅਤੇ ਇੱਕ ਫੌਜੀ ਸਾਹਿਬ ਨੇ ਆਪਣੇ ਇਹਦੇ ਲੁਧਿਆਣੇ ਕੋਲੋਂ, ਠੀਕ ਆ, ਉਹ ਹੋ ਗਏ, ਅਤੇ ਹੋਰ ਵੀ ਕਈ ਮੇਰੇ ਭਰਾ ਨੇ ਜਿਹੜੇ ਆਪਾਂ ਨੂੰ ਦਿਲੋਂ ਸਪੋਰਟ ਕਰਦੇ ਨੇ ਬਾਈ। ਅਤੇ Kamal Dhaliwal, love love you Canada ਤੋਂ, ਲਵ you to ਆ ਬਾਈ, ਦਿਲੋਂ ਪਿਆਰ ਆ ਤੁਹਾਨੂੰ। ਸੋ ਕਈ ਕਮੈਂਟ ਇਹੋ ਜਿਹੇ ਸੀਗੇ ਬਾਈ।
ਹਾਂ, ਇੱਕ ਜੱਟ ਪੀਜਨ ਕਲੱਬ ਵਾਲਾ ਬਾਈ, ਦਿੱਤਾ ਕੀ ਆ ਬਾਈ ਦੱਸ ਦਿਆ ਕਰੋ, ਵੀਡੀਓ ਦੇਖ ਲਿਆ ਬਾਈ। ਜਿਹੜੀ ਵੀ ਮੈਂ ਵੀਡੀਓ ਪਾਉਣਾ ਜਾਂ ਕੁਝ ਵੀ ਜਾਨਵਰਾਂ ਨੂੰ ਦਿੰਦਾ ਬਾਈ, ਦੱਸਦਾ ਜ਼ਰੂਰ ਆ ਵਿੱਚ, ਕਿਉਂ ਕਈ ਭਰਾ ਪਤਾ ਕੀ ਆ, ਸਕਿੱਪ ਕਰਦੇ ਨੇ ਵੀਡੀਓ ਨੂੰ, ਭਜਾ ਕੇ ਦੇਖਦੇ ਨੇ, ਤਾਂ ਕਰਕੇ ਤੁਹਾਨੂੰ ਨਹੀਂ ਪਤਾ ਲੱਗਦਾ। ਸੋ ਭਰਾ ਬਣ ਕੇ ਵੀਡੀਓ ਭਜਾ ਕੇ ਨਾ ਦੇਖਿਆ ਕਰੋ। ਆਲਮਜੀਤ ਸਿੰਘ ਬਾਈ ਜੀ, ਵੀਡੀਓ ਵੀ ਦੇਖੀ ਹੈ ਸਾਰੀ ਪਰ ਤਾਂ ਨਹੀਂ ਦੱਸਿਆ ਕੀਤਾ ਕੀ ਹੈ। ਸੋ ਬਾਈ ਵੀਡੀਓ 'ਚ ਤੁਸੀਂ ਉਦੋਂ ਬਾਅਦ ਮੈਂ ਉਹਦਾ ਸ਼ਾਰਟ ਵੀ ਪਾਇਆ ਸੀ, ਠੀਕ ਆ, ਅਤੇ ਤੁਸੀਂ ਦੇਖ ਹੀ ਲਿਆ ਹੋਣਾ ਹੈ ਨਾ ਸ਼ਾਰਟ 'ਚ ਵੀ ਵੀ ਮੈਂ ਕੀ ਦਿੱਤਾ ਸੀਗਾ। ਸੋ ਭਰਾ ਬਣ ਕੇ ਵੀਡੀਓ ਭਜਾ ਕੇ ਨਾ ਦੇਖਿਆ ਕਰੋ, ਠੀਕ ਹੈ। ਇੱਕ ਆ ਬਾਈ ਦਾ ਨਾਂ ਨਹੀਂ ਲਿਖਿਆ ਹੋਇਆ, love you bro, good job, love you too bro, ਧੰਨਵਾਦ ਭਰਾ ਮੇਰਾ। ਹਾਂ, ਇੱਕ ਆਹ ਭਰਾ ਦਾ ਕਮੈਂਟ ਸੀ ਜਿਹਦੇ ਪਿੱਛੇ ਮੈਂ ਜ਼ਿਆਦਾ ਹੀ ਸੀ, ਯੂਸਰ ਨੰਬਰ nine B T eight, Punnu ਤਾਂ ਤੈਨੂੰ ਘਰੇ ਹੀ ਦੇ ਕੇ ਗਿਆ ਹੋਊਗਾ ਸਾਰੇ kabutar. ਹਾਂ ਬਾਈ, ਘਰੇ ਹੀ ਦੇ ਕੇ ਗਏ ਸੀਗੇ, ਠੀਕ ਆ, ਸਤਿਕਾਰਯੋਗ ਨੇ ਆਪਣੇ, ਠੀਕ ਆ। ਜਿਵੇਂ ਤੂੰ ਕਹਿਣਾ ਨਾ, ਬਹੁਤ ਮਿਹਨਤ ਕੀਤੀ ਆ ਬਾਈ, ਮੈਂ ਨੌ ਸਾਲ ਗਾਲੇ ਨੇ kabutar ਬਣਾਉਣ ਪਿੱਛੇ, ਠੀਕ ਆ। ਲੋਕਡਾਊਨ 'ਚ ਲੋਕ ਘਰੇ ਬੈਠੇ ਹੁੰਦੇ ਸੀ ਅਤੇ ਮੈਂ ਦੇਖ ਲਾ ਸੜਕਾਂ 'ਤੇ ਫਿਰਦਾ ਹੁੰਦਾ ਸੀ ਮੋਟਰਸਾਈਕਲ ਲੈ ਕੇ, ਠੀਕ ਆ। ਚਾਰ ਚਾਰ ਹਜ਼ਾਰ ਦੇ ਚਲਾਨ ਕਟਾ ਕੇ kabutar ਬਣਾਏ ਨੇ ਬਾਈ ਇਹ, ਬਹੁਤ ਮਿਹਨਤ ਕੀਤੀ ਆ, ਠੀਕ ਹੈ। ਜੇ ਆਪਣੇ ਕੋਲੇ ਹੈਗੇ ਆ ਤਾਂ ਆਪਾਂ ਬੋਲਦੇ ਹਾਂ। ਪਹਿਲੀ ਗੱਲ ਤਾਂ ਮੈਂ ਕਦੇ ਵੀਡੀਓ 'ਚ ਬਹੁਤ ਘੱਟ ਹੀ ਕਹਿਣਾ ਹੁੰਦਾ ਹੈ ਨਾ ਵੀ ਕਿਹੜੇ ਨੇ ਇਹ, ਕਿਹੜਾ ਬਲੱਡ ਹੈ, ਠੀਕ ਆ। ਬਾਕੀ ਜੇ ਕਿਸੇ 'ਚ ਕਹਿ ਵੀ ਦਿੱਤਾ ਹੋਊਗਾ। ਅਤੇ ਇੱਕ ਜੱਸੂ ਦਾ ਸੀਗਾ, ਗਿੱਲ ਬਾਈ ਫੁੰਸੀਆਂ ਦਾ ਕੋਈ ਇਲਾਜ? ਫੁੰਸੀਆਂ ਦਾ ਤਾਂ ਬਾਈ ਉਹੀ ਇਲਾਜ ਹੈ, ਠੀਕ ਹੈ, ਜਿਹੜਾ ਵਾਈਟ ਕੋਲਗੇਟ ਆਉਂਦਾ ਆਪਣਾ, ਜਾਂ ਤਾਂ ਉਹ ਯੂਜ਼ ਕਰ ਲਓ, ਠੀਕ ਹੈ, ਜਾਂ ਰੈੱਡ ਜਿਹਾ ਆਉਂਦਾ ਉਹ ਕਰ ਲਓ, ਉਹਦੇ 'ਚ ਸਰਫ ਪਾ ਕੇ ਥੋੜ੍ਹਾ ਜਿਹਾ, ਠੀਕ ਹੈ। ਕਿਉਂ ਕਈ ਭਰਾ ਕਹਿ ਦਿੰਦੇ ਨੇ ਵੀ ਬਈ ਆਪਾਂ ਫੁੰਸੀਆਂ ਪੱਟ ਕੇ ਉੱਤੇ ਲਾਉਣੇ ਆ ਆਪਾਂ, ਠੀਕ ਆ, ਗਲਤ ਕਰਦੇ ਹਾਂ। ਪਰ ਜੇ ਇਹਨਾਂ ਨੂੰ ਬਚਾਉਣਾ ਹੀ ਆ ਨਾ ਤਾਂ ਬਰੀਕ ਜਾਲੀ ਲਾ ਕੇ ਰੱਖੋ ਬਈ, ਮੱਛਰਦਾਨੀ ਹੁੰਦੀ ਹੈ ਜਿਹੜੀ, ਆਪਣੇ ਵਾਲੇ ਗੇਟਾਂ 'ਤੇ ਲਾਇਆ। ਵਾਹਿਗੁਰੂ ਦੀ ਕਿਰਪਾ ਨਾਲ ਐਤਕੀ ਇੱਕ ਵੀ ਬੱਚੇ ਦੇ ਨਹੀਂ ਫੁੰਸੀਆਂ ਹੋਈਆਂ। ਪਹਿਲਾਂ ਵਾਲਿਆਂ ਦੇ ਹੋ ਗਈਆਂ ਸੀ ਕਿਉਂਕਿ ਉਦੋਂ ਮੋਟੀਆਂ ਜਾਲੀਆਂ ਸੀਗੀਆਂ, ਮੱਛਰ ਦਾ ਵੀ ਬਹੁਤ ਜ਼ਿਆਦਾ, ਆਹ ਟਾਈਮ ਵਾਲਾ ਮੱਛਰ ਬਹੁਤ ਗੰਦਾ ਹੁੰਦਾ ਬਈ, ਕਦੇ ਦੇਖ ਲਿਓ ਤੁਸੀਂ। ਜਿਹੜਾ ਪਹਿਲਾਂ ਗਰਮੀਆਂ ਜੀਆਂ 'ਚ ਬੱਚੇ ਕਢਾਉਂਦੇ ਹਾਂ ਆਪਾਂ, ਠੀਕ ਹੈ, ਉਹ ਮੱਛਰ ਵੱਢੂਗਾ ਤਾਂ ਉਹਦਾ ਸਿਰਫ ਥੋੜ੍ਹਾ ਜਿਹਾ ਦਾਗ ਹੀ ਪਊਗਾ, ਛੋਟੀ ਜਿਹੀ ਫੁੰਸੀ ਹੋਊਗੀ। ਪਰ ਜਿਹੜਾ ਆਹ ਟਾਈਮ 'ਚ ਮੱਛਰ ਵੱਢਦਾ ਬਈ, ਪਿਲਕਰੇ ਬਣ ਜਾਂਦੇ ਨੇ ਉਹ, ਜਦੋਂ ਆਪਾਂ ਹੱਥ ਨਾਲ ਭੰਨ ਕੇ ਵੀ ਦੇਖਦੇ ਹਾਂ, ਉਹ 'ਚੋਂ ਪਾਣੀ ਨਿਕਲਦਾ, ਉਹ ਜਿੱਥੇ ਲੱਗ ਜਾਂਦਾ ਨਾ ਉੱਥੇ ਹੋਰ ਬਣ ਜਾਂਦਾ। ਹੁਣ ਵਾਲਾ ਮੱਛਰ ਹੀ ਬਹੁਤ ਗੰਦਾ ਬਈ, ਵੱਡੇ ਕਬੂਤਰਾਂ ਨੂੰ ਵੀ ਤੜਫਾ ਦਿੰਦਾ। ਕਈ ਜੇ ਕਿਸੇ ਭਰਾਵਾਂ ਦੇ ਹਜੇ ਕਮੈਂਟ ਬਹੁਤ ਪਏ ਨੇ, ਠੀਕ ਆ, ਕਿਉਂਕਿ ਦੂਜੇ ਫੋਨ 'ਚ ਪਏ ਨੇ ਅਤੇ ਉਹਦੇ 'ਚ ਮੇਰੇ ਸਕਰੀਨਸ਼ਾਟ ਮਾਰ ਕੇ ਰੱਖੇ ਹੋਏ ਨੇ। ਅਗਲੀ ਵੀਡੀਓ 'ਚ ਆਪਾਂ ਉਹ ਵੀ ਸਾਰੇ ਸ਼ੇਅਰ ਕਰਾਂਗੇ ਅਤੇ ਸਾਰੇ ਭਰਾਵਾਂ ਦੇ ਜਿਹੜੇ ਵੀ ਕਮੈਂਟ ਆਏ ਸੀ ਸਾਰਿਆਂ ਦੇ ਜਵਾਬ ਦੇਵਾਂਗੇ। ਅੱਜ ਸੀਗਾ ਮੈਂ ਕਿਹਾ ਚੱਲ ਨਵਾਂ ਸਾਲ ਆ, ਨਵੇਂ ਸਾਲ 'ਤੇ ਚੈਨਲ 'ਤੇ ਵੀਡੀਓ ਪਾ ਦਈਏ, ਤਾਂ ਕਰਕੇ ਵੀਡੀਓ ਬਣਾਈ ਸੀ, ਠੀਕ ਹੈ।
ਸੋ ਬਾਕੀ ਇੱਕ ਆਹ ਟਾਈਮ 'ਚ ਬਈ ਅੱਜ ਮੈਂ ਵੀਡੀਓ ਵੀ ਪਾਈ ਸੀ, ਜਿਹੜੇ ਆਪਣੇ ਉੱਡਣ ਵਾਲੇ kabutar ਆ ਉਹਨਾਂ ਨੂੰ ਤੁਸੀਂ ਕੈਲਸ਼ੀਅਮ ਜ਼ਰੂਰ ਪਾਇਆ ਕਰੋ, ਠੀਕ ਹੈ। ਮਲਟੀ ਸਟਾਰ ਲਿਆ ਕੇ ਚਾਹੇ ਪਾ ਲਓ ਅਤੇ ਇੱਕ ਬਰੂਟੋਨ, ਠੀਕ ਹੈ, ਹਫ਼ਤੇ 'ਚ ਇੱਕ ਵਾਰੀ ਜ਼ਰੂਰ ਪਾਇਆ ਕਰੋ ਬਈ, kabutar ਤੰਦਰੁਸਤ ਰਹਿੰਦੇ ਨੇ। ਆਹ ਟਾਈਮ 'ਚ ਚਲੋ ਕਈ ਭਰਾ ਬੱਚੇ ਨਹੀਂ ਕਢਾਉਂਦੇ ਅਤੇ ਕਈ ਭਰਾ ਜਿਨ੍ਹਾਂ ਕੋਲੇ ਨਹੀਂ ਹੁੰਦੇ ਬੱਚੇ, ਹੈ ਨਾ, ਘੱਟ ਹੁੰਦੇ ਨੇ, ਉਹ ਭਰਾ ਬੱਚੇ ਕਢਾਉਂਦੇ ਨੇ, ਠੀਕ ਹੈ। ਤਾਂ ਬੱਚਿਆਂ ਨੂੰ ਰਾਤ ਨੂੰ ਪਾਣੀ ਜ਼ਰੂਰ ਦਿਆ ਕਰੋ ਬਈ, ਪਾਣੀ 'ਚ ਐਂ ਹਿਸਾਬ ਲਾ ਲਓ ਹਫ਼ਤੇ 'ਚ ਦੋ ਵਾਰੀ, ਠੀਕ ਹੈ, ਪਾਵਰ ਜੈਲ ਜ਼ਰੂਰ ਪਾ ਕੇ ਦਿਆ ਕਰੋ, ਬੱਚੇ ਮਰਦੇ ਨਹੀਂ ਹੈਗੇ। ਕਿਉਂਕਿ ਮੈਨੂੰ ਕਈ ਕਮੈਂਟ ਆਉਂਦੇ ਹੁੰਦੇ ਬਾਈ ਸਾਡੇ ਤਾਂ ਬੱਚੇ ਮਰੀ ਜਾਂਦੇ ਨੇ, ਸੁੱਕ ਕੇ ਮਰੀ ਜਾਂਦੇ ਨੇ। ਉਹ ਸੁੱਕ ਕੇ ਮਰਨਗੇ ਬਈ, ਮਾਂ ਪਿਓ ਬਈ ਦਾਣਾ ਦੇ ਦਿੰਦੇ ਨੇ, ਪਾਣੀ ਘੱਟ ਦਿੰਦੇ ਨੇ, ਉਹ ਜਿਹੜਾ ਦਾਣਾ ਹੁੰਦਾ ਉਹਦੀ ਇੱਕ ਗੱਠ ਬਣ ਜਾਂਦੀ, ਕਿਉਂਕਿ ਆਪਾਂ ਮਿਲਾ ਕੇ ਦਾਣਾ ਪਾਉਂਦੇ ਹਾਂ ਬਈ, ਵਿੱਚ ਹੀ ਬਾਜਰਾ, ਸਰ੍ਹੋਂ, ਸਾਰਾ ਕੁਛ ਹੈ ਨਾ, ਤਾਂ ਕਰਕੇ ਉਹ ਇੱਕ ਥਾਂ 'ਤੇ ਜੋ ਜੰਮ ਜਾਂਦਾ, ਪਾਣੀ ਨਹੀਂ ਹੁੰਦਾ, ਉਹ ਬਸ ਦੂਜੇ ਦਿਨ ਐ ਹਿਸਾਬ ਲਾ ਲਓ ਜੇ ਇੱਕ ਦਿਨ ਪਾਣੀ ਨਾ ਦਿੱਤਾ, ਦੂਜੇ ਦਿਨ ਬੱਚਾ ਡੈਡ ਹੀ ਹੋ ਜਾਂਦਾ, ਠੀਕ ਆ, ਠੰਡਾ ਹੋ ਜਾਂਦਾ ਅਤੇ ਜਿਹੜਾ ਉਹਦਾ ਪੋਟਾ ਹੁੰਦਾ, ਪੋਟੇ 'ਚ ਬਈ ਗੱਠ ਬਣ ਜਾਂਦੀ ਹੈ, ਤਾਂ ਕਰਕੇ ਬਈ ਬੱਚੇ ਮਰਦੇ ਵੱਧ ਨੇ। ਸੋ ਭਰਾ ਬਣ ਕੇ ਰਾਤ ਨੂੰ ਪਾਣੀ ਜ਼ਰੂਰ ਦੇ ਦਿਆ ਕਰੋ ਕਬੂਤਰਾਂ ਨੂੰ। ਰਹਿ ਗਏ, ਠੀਕ ਹੈ, ਅਤੇ ਉਹ ਹੁਣ ਮੇਰੇ ਕੋਲੇ ਹੈ ਨਹੀਂ ਗਾ। ਅਗਲੀ ਵੀਡੀਓ 'ਚ ਜ਼ਰੂਰ ਉਹ ਕਮੈਂਟਾਂ ਦੀ ਵੀ ਰਿਪਲਾਈ ਜ਼ਰੂਰ ਕਰੂੰਗਾ, ਕਿਉਂਕਿ ਕਈ ਭਰਾ ਨੇ ਬਈ ਜਿਹੜੇ ਗਲਤ ਕਮੈਂਟ ਕਰਦੇ ਨੇ, ਠੀਕ ਆ। ਮੈਂ ਇੱਥੋਂ ਤੱਕ ਪਹੁੰਚਿਆ ਬਈ, ਠੀਕ ਹੈ, ਜਿਵੇਂ ਮਰਜ਼ੀ ਸੀ, ਵਿੱਚ ਦੀ ਮੈਂ ਵੀਡੀਓ ਨਹੀਂ ਪਾਈਆਂ ਬਈ, ਆਪਣਾ ਚੈਨਲ ਖੜ੍ਹ ਗਿਆ ਸੀਗਾ, ਹੈ ਨਾ, ਵਿਊ ਘੱਟ ਗਏ ਸੀਗੇ। ਘਟਣ ਦਾ ਕਾਰਨ ਇਹੀ ਸੀ ਵੀ ਮੈਂ ਬਿਮਾਰ ਹੋ ਗਿਆ ਸੀ ਬਹੁਤ ਜ਼ਿਆਦਾ, ਠੀਕ ਆ, ਅਤੇ ਤਾਂ ਕਰਕੇ ਮੈਥੋਂ ਵੀਡੀਓ ਨਹੀਂ ਪਈਆਂ। ਉਦੋਂ ਬਾਅਦ ਚਲੋ ਵਿਆਹ ਦਾ ਹੋ ਗਿਆ, ਤਾਂ ਕਰਕੇ ਵੀਡੀਓ ਘੱਟ ਵੱਧ ਪਾਉਣ ਕਰਕੇ ਆਪਣਾ ਚੈਨਲ ਖੜ੍ਹ ਗਿਆ ਸੀ, ਪਰ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਦੁਬਾਰਾ ਤੁਰ ਪਿਆ, ਠੀਕ ਹੈ। ਅਤੇ ਇੱਕ ਵਾਹਿਗੁਰੂ ਨੇ ਆਪਣੇ 'ਤੇ ਇੰਨੀ ਕੁ ਕਿਰਪਾ ਕੀਤੀ ਹੈ ਕਿ ਪਹਿਲਾਂ ਮਾਂ ਦਾ ਪੂਰੀ ਸਪੋਰਟ ਸੀਗੀ, ਠੀਕ ਹੈ, ਅਤੇ ਹੁਣ ਘਰਦਿਆਂ ਦੀ ਫੁੱਲ ਸਪੋਰਟ ਹੈ, ਠੀਕ ਹੈ, ਜਿੰਨਾ ਮੇਰੇ ਨਾਲੋਂ ਵੱਧ ਹੀ ਕਰਦੇ ਨੇ ਕਬੂਤਰਾਂ ਦਾ, ਠੀਕ ਆ। ਦਾਣਾ ਪਾਣੀ ਹੋ ਗਿਆ, ਪਾਣੀ ਦਾ ਹੋ ਗਿਆ, ਸਾਰਾ ਮੇਰੇ ਨਾਲ ਕਰਾਉਂਦੇ ਨੇ ਬਈ। ਆਪਾਂ ਤਾਂ ਵਾਹਿਗੁਰੂ ਦਾ ਸ਼ੁਕਰ ਅਦਾ ਕਰਦੇ ਹਾਂ ਵੀ ਚਲੋ ਆਪਾਂ ਨੂੰ ਮਾਂ ਵੀ ਉਹੋ ਜਿਹੀ ਮਿਲੀ ਵੀ ਆਪਣੇ ਸ਼ੌਂਕ 'ਚ ਹੱਥ ਵਟਾਉਂਦੇ ਨੇ, ਅਤੇ ਘਰ ਵਾਲੇ ਵੀ ਇਹੋ ਜਿਹੇ ਮਿਲੇ, ਠੀਕ ਹੈ, ਜਿਹੜੇ ਮੇਰੇ ਸ਼ੌਂਕ 'ਚ ਪੂਰਾ ਸਾਥ ਦਿੰਦੇ ਨੇ। ਸੋ ਭਰਾ ਬਣ ਕੇ ਇੱਕ ਹੱਥ ਜੋੜ ਕੇ ਬੇਨਤੀ ਹੈ, ਹੁਣ ਵਾਲੀਆਂ ਵੀਡੀਓ 'ਤੇ ਕੋਈ ਗਲਤ ਕਮੈਂਟ ਨਾ ਕਰਿਓ, ਠੀਕ ਆ। ਅੱਗੇ ਵਧੀਆ ਤੋਂ ਵਧੀਆ ਵੀਡੀਓ ਆਉਣਗੀਆਂ। ਬਸ ਆਹ ਜਨਵਰੀ ਜਨਵਰੀ ਰਹਿ ਗਈ, ਫਰਵਰੀ 'ਚ ਤੁਹਾਨੂੰ ਪਤਾ ਕੰਮ ਆਪਣਾ ਸ਼ੁਰੂ ਹੋ ਜਾਂਦਾ, ਠੀਕ ਹੈ। ਪੰਦਰਾਂ ਕੁ ਫਰਵਰੀ ਤੱਕ ਆਪਾਂ kabutar ਪੱਟਣ ਲੱਗ ਜਾਂਦੇ ਹਾਂ, ਠੀਕ ਆ। ਉਦੋਂ ਬਾਅਦ ਤਾਂ ਤੁਹਾਨੂੰ ਪਤਾ ਫੁੱਲ ਆਪਾਂ ਐਤਕੀ ਬਾਜ਼ੀਆਂ ਵੀ ਸਾਰੀਆਂ ਛੱਡਾਂਗੇ, ਸਾਰੀਆਂ ਦਾ ਲਾਈਵ ਵੀ ਕਰਾਂਗੇ, ਕਿਉਂਕਿ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਕੈਮਰਾ ਤਾਂ ਲੈ ਲਿਆ, ਠੀਕ ਆ, ਲਾਈਵ ਵਾਲਾ ਸਿਸਟਮ ਅੱਧਾ ਆ ਗਿਆ, ਠੀਕ ਆ, ਅਤੇ ਅੱਧਾ ਕੁ ਰਹਿ ਗਿਆ, ਚੱਲ ਉਦੋਂ ਨੂੰ ਬਾਜ਼ੀਆਂ ਤੱਕ ਆਪਾਂ ਉਹ ਵੀ ਲੈ ਲਾਂਗੇ। ਸੋ ਇੱਕ ਮੇਰੇ ਭਰਾ ਜਿਹੜੇ ਬਾਜ਼ੀਆਂ ਛੋਟੀਆਂ ਬਾਜ਼ੀਆਂ ਕਰਾਉਂਦੇ, ਜਿਵੇਂ ਸਤਾਰਾਂ ਸੌ ਵਾਲੀ ਹੋ ਗਈ, ਹੈ ਨਾ, ਬਾਰਾਂ ਸੌ ਵਾਲੀ ਹੋ ਗਈ ਜਾਂ ਬਾਈ ਸੌ ਵਾਲੀ ਹੋ ਗਈ, ਹੈ ਨਾ, ਉਹ ਭਰਾ ਮੇਰੇ ਨਾਲ ਕਨੈਕਟ ਕਰ ਸਕਦੇ ਨੇ ਮੇਰਾ ਇੰਸਟਾਗ੍ਰਾਮ 'ਤੇ ਮਰ ਜਾਣਾ ਗਿੱਲ 'ਤੇ, ਠੀਕ ਹੈ। ਮੇਰੇ ਨਾਲ ਮੈਸੇਜ 'ਚ ਗੱਲ ਕਰ ਲਿਓ ਨੰਬਰ 'ਤੇ, ਉਹ ਤੋਂ ਬਾਅਦ ਆਪਾਂ ਗੱਲ ਕਰ ਲਾਂਗੇ। ਨੰਬਰ ਇਹਦੇ ਕਰਕੇ ਨਹੀਂ ਦਿੰਦਾ ਬਈ, ਇਕੱਲੇ ਕਰਕੇ ਨਾ ਫੋਨ ਵੱਧ ਆਉਂਦੇ ਨੇ ਬਈ, ਫਿਰ ਘਰ ਦਾ ਕੰਮ ਵੀ ਹੋ ਜਾਂਦਾ, ਕਬੂਤਰਾਂ ਦਾ ਵੀ ਹੋ ਜਾਂਦਾ, ਚੈਨਲ ਦਾ ਵੀ ਦੇਖਣਾ ਹੁੰਦਾ, ਤਾਂ ਕਰਕੇ ਬਈ ਇਕੱਲਾ ਜਣਾ ਕੁਝ ਨਹੀਂ ਕਰ ਸਕਦਾ, ਇਹਦੇ ਕਰਕੇ ਮੈਂ ਨੰਬਰ ਨਹੀਂ ਦਿੰਦਾ।
ਠੀਕ ਹੈ। ਲਾਈਵ ਵੀ ਕਰਿਆ ਕਰਾਂਗੇ, ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਤੇ ਬਾਕੀ ਇਹ ਤੋਂ ਬਾਅਦ ਸਾਰੀਆਂ ਵਧੀਆ ਤੋਂ ਵਧੀਆ ਵੀਡੀਓ ਆਉਣਗੀਆਂ ਬਾਈ। ਲਵ you ਆ ਸਾਰੇ ਭਰਾਵਾਂ ਨੂੰ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ ਦਾ।